ਕੌਡੀ, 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 ਕੌਡੀ।
ਅਗਲੇ ਹਾਫ ਦੀ ਕਮੈਂਟਰੀ ਗੱਗੀ ਮਾਨ ਤੇ ਬਸੰਤ ਬਾਜਾਖਾਨਾ ਦੀ ਕਰਨਗੇ।
ਲਓ ਸਾਹਮਣੇ ਅੰਬੇ ਦੀ 1 ਲੱਖ ਵਾਲੀ ਦੂਜੀ ਕਬੱਡੀ ਖੇਡ ਮੈਦਾਨ ਦੇ ਵਿੱਚ ਪਈ ਹੋਈ ਆ ਮੇਰੇ ਮਿੱਤਰੋ। ਹੁੰਦੀ ਬੱਲੇ ਬੱਲੇ ਵੇਖਾਂਗੇ, 1 ਲੱਖ ਵਾਲੀ ਰੇਡ ਤੇ ਜੱਫਾ ਲੱਗੂ ਜਾਂ ਗੱਲਾਂ ਕਿੱਦਾਂ ਦੀਆਂ ਹੋਣਗੀਆਂ। ਹੋ ਬੱਲੇ, ਹੋ ਬੱਲੇ, ਬੱਲੇ, 1 ਲੱਖ ਦਾ ਜੱਫਾ।
ਧਰਤੀ ਦਾ ਗੱਗੀ ਮੇਰੇ ਵੀਰੋ, 1 ਲੱਖ ਦਾ ਜੱਫਾ। ਚੱਕ ਦੇ ਸਰਾਜ ਦੀ ਧਰਤੀ ਦਾ ਗੱਗੀ, 1 ਲੱਖ ਦਾ ਜੱਫਾ। ਚੱਕ ਦੇ ਸਰਾਜ ਦੀ ਧਰਤੀ ਦੇ ਗੱਗੀ ਨੇ।
ਮੱਖਣ ਸਦਾ ਲਈ ਵਿਛੜ ਗਿਆ ਹੈ। ਇਹ ਆਪਣੇ ਬ੍ਰਦਰ ਲਈ ਬਹੁਤ ਰੋਇਆ ਮੇਰੇ ਵੀਰੋ। ਜੀਪ ਲੱਗੀ ਹੈ ਦੂਜੀ ਰੇਡ।
ਪਿਛਲੀ ਰੇਡ ਤੇ, ਪਿਛਲੀ ਰੇਡ ਤੇ ਥਾਪੀਆਂ ਮਾਰ ਮਾਰ ਕੇ ਗਿਆ ਕੁਲਦੀਪ ਸ਼ਿਕਾਰਾਂ ਵਾਲਾ ਗੱਗੀ।
ਜੀਪ।
ਗੱਗੀ, ਚੱਕ ਦੇ ਸਰਾਜ ਵਾਲਾ ਗੱਗੀ। ਮੇਲਾ, ਮੇਲਾ,
ਸਵਾਦ ਗੱਗੀ, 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 ਗੱਗੀ। ਤੇ
ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ।
ਗੱਗੀ, ਗੱਗੀ ਤੇ ਜੈਰੋ, ਗੱਗੀ ਤੇ ਜੈਰੋ, ਜੈਰੋ ਤੇ ਗੱਗੀ, ਮੁਕਾਬਲਾ, ਮੁਕਾਬਲਾ, ਮੁਕਾਬਲਾ।
ਗੱਗੀ।
ਸਖਤ, ਸਖਤ, ਸਖਤ।
ਆਓ ਆਓ ਗੱਗੀ, ਆਓ ਗੱਗੀ ਜਿੱਤ ਗਿਆ ਭੁਲੱਥ ਚ ਗੱਡੀ।
ਗੱਗੀ, ਗੱਗੀ, ਗੱਗੀ,
ਆਓ ਗੱਗੀ ਜਿੱਤ ਗਿਆ ਭੁਲੱਥ ਚ ਗੱਡੀ। ਇਹ ਸਿੰਘ ਲੱਡਾ ਬਲਪੁਰੀਆ ਆ ਗਿਆ ਬਾਜਾਖਾਨਾ ਸਾਹਿਬ।
ਲਓ ਲੱਡਾ ਸਿੰਘ ਕਬੱਡੀ ਪਾ ਰਿਹਾ ਹੈ। ਆਓ ਸਿੰਘ ਮਾਰਦੇ ਠੋਕਰ ਤਖਤਾ ਤਾਜਾਂ ਨੂੰ, ਨਾ ਫੜ ਕਮਲੀਏ ਨਾ ਫੜ ਉੜਦਿਆਂ ਬਾਜਾਂ ਨੂੰ। ਉਹ ਹਾਕਮ ਵਾਲੀਆ ਜੱਗੂ ਜਟਾਣਿਆਂ ਵਾਲਾ, ਪਰ ਆਹ ਕਾਂਗੇ ਵਾਲਾ, ਦੋ ਸਿੰਘ ਭਿੜ ਗਿਆ ਭੁਲੱਥਾਂ ਦੇ ਵਿੱਚ, ਦੋ ਸਿੰਘ ਭਿੜੇ ਐ। ਮੋਹਨਵੀਰ ਬੱਲ ਜੀ।
ਜੇ ਉਧਰੋਂ ਜੱਫਾ ਲੱਗ ਗਿਆ ਕਾਂਗੇ ਵਾਲਿਆ, ਲੱਖ ਤੁਹਾਡਾ, ਇਧਰ ਹਾਲੇ ਦੋ ਲੱਗਣਗੇ ਫੇਰ ਲੱਖ ਦਿੱਤਾ ਜਾਣਾ ਹੈ। ਲਓ ਫਰਿਆਦ, ਕਬੱਡੀ ਪਾ ਰਿਹਾ ਹੈ।
ਫਰਿਆਦ। ਫਰਿਆਦ। ਔਰ ਕਾਂਗੇ ਵਾਲਾ ਤਿਆਰ ਆ, ਰਾਜਾ ਪੱਧਰੀ ਵਾਲਾ, ਹਾਕਮ ਵਾਲੀਆ ਜੱਗੂ ਹੈ, ਡੱਗੋ ਰਮਾਣੇ ਵਾਲਾ, ਸ਼ਰਨਾ ਫਰੀਦਕੋਟੀ ਹੈ। ਆ ਮੇਰੇ ਵੀਰੋ, ਗੋਰੇ ਗੋਲੇ ਵਾਲੀਏ ਨੂੰ ਉਸਤਾਦ ਮੰਨਦਾ ਹੈ। ਇੱਕ ਪਾਸੇ ਫਰਿਆਦ ਹੈ, ਇੱਕ ਪਾਸੇ ਡੱਗੋ ਆ, ਸ਼ਰਨਾ, 1 ਲੱਖ। ਲੱਖ। ਮੋਹਨਵੀਰ ਬੱਲ ਲੱਖ, ਲੱਖ, ਲੱਖ ਦਿੱਤਾ ਜਾਣਾ ਹੈ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।